ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਜਿਹੀਆਂ ਪ੍ਰਭਾਵਸ਼ਾਲੀ ਪਲੱਸ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈਏ, ਜਿਨ੍ਹਾਂ ਦਾ ਸਿੱਧਾ ਜਾਂ ਅਸਿੱਧਾ ਸਾਡੇ ਸ਼ਹਿਰ, ਸਮਾਜ, ਸੂਬੇ ਤੇ ਦੇਸ਼ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੁੰਦਾ ਵੈ। ਆਪਾਂ ਸਾਰੇ ਜਾਣਦੇ ਹਾਂ ਜੀ ਕਿ ਪੰਜਾਬ ਦੇ ਵਿੱਚ ਇਸ time all out war against drug, ਯਾਨੀ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵੈ, ਜਿਹਨੂੰ ਲੈ ਕੇ ਸਾਡੀ ਸਰਕਾਰ ਤੇ ਸਾਡਾ ਪੁਲਿਸ ਪ੍ਰਸ਼ਾਸਨ ਦਿਨ ਰਾਤ ਇੱਕ ਕਰ ਰਿਹਾ ਵੈ। ਜਿੱਥੇ ਵੱਡੇ ਸਾਡੇ ਜਿਹੜੇ ਬਿਊਰੋਕਰੈਟਸ ਨੇ ਉਹ ਦਿਸ਼ਾ ਨਿਰਦੇਸ਼ ਤਿਆਰ ਕਰਦੇ ਨੇ, ਉੱਥੇ ਹੀ ਸਾਡੇ ਪੁਲਿਸ ਪ੍ਰਸ਼ਾਸਨ ਦੇ ਹੋਰ ਅਫਸਰ ਸਾਹਿਬਾਨ, ਸਾਡੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਜਵਾਨ ਨੇ, ਉਹ ਧਰਾਤਲ ਤੇ ਕੰਮ ਕਰਦੇ ਪਏ ਨੇ ਤੇ ਇਸ ਟਾਈਮ ਪੂਰੀ ਇਸ ਡੈਡੀਕੇਸ਼ਨ ਦੇ ਨਾਲ ਵਰਕ ਹੋ ਰਿਹਾ ਵਾ ਕਿ ਪੰਜਾਬ ਨੂੰ ਵਾਕਈ ਹੀ ਡਰੱਗ ਫ੍ਰੀ ਕਰ ਦਿੱਤਾ ਜਾਵੇ। ਉਸੇ ਲੜੀ ਤਹਿਤ ਅਸੀਂ ਅਲੱਗ-ਅਲੱਗ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ। ਅੱਜ AV18 ਦੀ ਟੀਮ ਖੰਨਾ ਦੇ CITY 2 ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਸਾਡੇ ਇੱਥੇ ਦੇ ਨਵ ਨਿਯੁਕਤ SHO ਜਗਜੀਵਨ ਰਾਮ ਜੀ, ਜਿਨ੍ਹਾਂ ਨੇ ਕਿ ਪਦਭਾਰ ਸੰਭਾਲਿਆ ਵਾ, ਆਪਣੀ ਡੈਡੀਕੇਸ਼ਨ, ਆਪਣੀ ਮੇਨ ਗੱਲ ਹੈ ਜੀ ਪਬਲਿਕ ਇੰਟਰੈਕਸ਼ਨ ਦੇ ਨਾਲ ਤੇ ਆਪਣੇ ਕੰਮ ਦੇ ਪ੍ਰਤੀ ਓਨੈਸਟੀ ਤੇ ਟਰਾਂਸਪੇਰੈਂਸੀ ਰੱਖਣ ਦੇ ਲਈ ਆਲ ਓਵਰ ਪੰਜਾਬ ਦੇ ਵਿੱਚ ਮਸ਼ਹੂਰ ਨੇ ਜੀ ਉਹ। ਮੇਨ ਗੱਲ ਹੈ ਉਹਨਾਂ ਨੂੰ ਕਈ DGP ਸਾਹਿਬ ਤੋਂ, ਕਈ ਵਾਰੀ ਸਰਕਾਰਾਂ ਤੋਂ ਵੀ ਅਵਾਰਡ ਮਿਲ ਚੁੱਕਿਆ ਤੇ ਹੁਣ CITY 2 ਦਾ ਜਦੋਂ ਦਾ ਉਹਨਾਂ ਨੇ ਚਾਰਜ ਸੰਭਾਲਿਆ, ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਕਿ ਵਾਕਈ ਹੁਣ ਸਾਡਾ ਜਿਹੜਾ ਖੰਨਾ ਸ਼ਹਿਰ ਹੈ ਡਰੱਗ ਮੁਕਤ ਵੀ ਹੋ ਸਕਦਾ, ਕ੍ਰਾਈਮ ਮੁਕਤ ਵੀ ਹੋ ਸਕਦਾ। ਆਓ ਗੱਲ ਕਰਦੇ ਹਾਂ ਜਗਜੀਵਨ ਰਾਮ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਤੇ ਬਹੁਤ-ਬਹੁਤ ਮੁਬਾਰਕਾਂ ਜੀ CITY 2 ਦਾ SHO ਲੱਗਣ ਤੇ।
Thank you sir. ਮੇਰੇ ਵੱਲੋਂ ਹਰਪ੍ਰੀਤ ਆਹਲੂਵਾਲੀਆ ਜੀ ਅਤੇ ਵਿੱਕੀ ਵਡੇਰਾ ਜੀ ਨੂੰ ਸਤਿ ਸ਼੍ਰੀ ਅਕਾਲ। ਅਤੇ ਮੇਰੇ ਵੱਲੋਂ ਅੱਜ ਮਾਨਯੋਗ SSP ਸਾਹਿਬ ਵੱਲੋਂ ਮੁੱਖ ਅਫਸਰ ਥਾਣਾ CITY 2 KHANNA ਤੈਨਾਤ ਕੀਤਾ ਗਿਆ, ਜਿਨ੍ਹਾਂ ਦੀ ਹਦਾਇਤ ਮੁਤਾਬਕ ਮਾੜੇ ਅਨਸਰਾਂ, ਕ੍ਰਿਮੀਨਲਾਂ, ਲੁਟੇਰਿਆਂ, ਗੈਂਗਸਟਰਾਂ ਅਤੇ ਚੈਨੀ ਚੋਰ ਅਤੇ ਖਾਸ ਕਰ ਡਰੱਗ ਜੀ, ਡਰੱਗ ਸਮਗਲਰਾਂ ਨੂੰ ਇੱਕ ਹਦਾਇਤ ਵੀ ਹੈ, ਜਿਹੜੇ ਮਾੜੇ ਕੰਮ ਕਰਦੇ ਨੇ ਜਾਂ ਤਾਂ ਛੱਡ ਕੇ ਇਲਾਕਾ ਛੱਡ ਕੇ ਬਾਹਰ ਚਲੇ ਜਾਣ ਅਤੇ ਨਹੀਂ ਫਿਰ ਜਿਵੇਂ ਪੁਲਿਸ ਕਰਦੀ ਹੁੰਦੀ ਹੈ ਆਪਣੇ ਹਿਸਾਬ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿੰਨੀ ਜਿੰਨੀ ਮਾਤਰਾ 'ਚ ਵੀ ਰਿਕਵਰੀ ਹੋਊ, ਉਸ ਹਿਸਾਬ ਨਾਲ ਇਹਨਾਂ 'ਤੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਅਤੇ ਮਾਨਯੋਗ CM ਸਾਹਿਬ, ਉਹਨਾਂ ਦੀ ਸੁਪਰਵਿਜ਼ਨ ਹੇਠ ਸ਼੍ਰੀਮਤੀ ਜੋਤੀ ਯਾਦਵ ਜੀ ਅਤੇ ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਸਮੇਂ-ਸਮੇਂ ਸਿਰ ਕਾਸੋ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਕਾਬੂ ਕੀਤਾ ਜਾ ਰਿਹਾ। ਇਸੇ ਅਰਸੇ ਦੌਰਾਨ ਅਸੀਂ ਲੜੀ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ, ਜਿਸ ਲੜੀ ਵਿੱਚ ਜਿਹੜੇ ਡਰੱਗ ਸੰਬੰਧੀ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਪੈਂਦੀ ਹੈ, ਚਾਹੇ ਕੋਈ ਲੋਕਲ ਹੈ ਚਾਹੇ ਕੋਈ ਬਾਹਰੋਂ ਆ, ਜਿਸ ਸੰਬੰਧੀ ਵੀ ਜੈਸੀ ਇਨਫੋਰਮੇਸ਼ਨ ਕਲੈਕਟ ਹੁੰਦੀ ਹੈ, ਉਸ ਸੰਬੰਧੀ ਉਹਦੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ ਜੀ।
ਬਹੁਤ ਵਧੀਆ, ਸਰ ਨੇ ਸਿੱਧੀ ਸਿੱਧੀ ਗੱਲ ਕਹੀ ਹੈ ਕਿ ਇਸ ਵਾਰੀ ਕਿਸੇ ਵੀ ਤਰ੍ਹਾਂ ਦੇ ਡਰੱਗ ਤਸਕਰ, ਇਲੀਗਲ ਐਕਟਿਵਿਸਟ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਸਮਾਜ ਦੇ ਸਿਸਟਮ ਨੂੰ ਡਿਸਟਰਬ ਕਰਦੇ ਨੇ, ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ। ਜਗਜੀਵਨ ਜੀ, ਆਪਾਂ ਦੇਖਿਆ ਹੋਇਆ ਕਿ ਪੁਲਿਸ ਪ੍ਰਸ਼ਾਸਨ ਬੜਾ ਵਾਈਟਲ ਰੋਲ ਲਾ ਰਿਹਾ ਹੈ, ਜੋ ਵੀ ਸਰਕਾਰਾਂ ਨੇ ਉਹ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੀਆਂ ਨੇ, ਬਟ ਸਰ ਕਿਤੇ ਨਾ ਕਿਤੇ ਜਿਹੜੀ ਪਬਲਿਕ ਦੀ ਕੋਆਪਰੇਸ਼ਨ ਹੈ, ਜਨਤਾ ਦਾ ਸਹਿਯੋਗ ਹੈ, ਕਿਉਂਕਿ ਜਨਤਾ ਹੀ ਪੁਲਿਸ ਦਾ ਇੱਕ ਤਰ੍ਹਾਂ ਦਾ ਨੱਕ ਤੇ ਕੰਨ ਬਣਦੀ ਹੈ ਸਰ, ਇਹੀ ਪ੍ਰੋਪਰ ਉਹਨਾਂ ਨੂੰ ਸਹੀ ਸੂਚਨਾ ਦਿੰਦੀ ਹੈ। ਤਾਂ ਤੁਸੀਂ ਸਰ ਸਾਡੇ ਚੈਨਲ ਦੇ ਰਾਹੀਂ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਹਲੂਵਾਲੀਆ ਸਾਹਿਬ, ਮੇਰੀ ਜਿਹੜੀ ਆਪਣੀ ਪਬਲਿਕ ਆ, ਪੁਲਿਸ ਜ਼ਿਲ੍ਹਾ ਖੰਨਾ ਅਤੇ ਸਮੂਹ ਪੰਜਾਬ ਦੀ ਪਬਲਿਕ ਨੂੰ ਬੇਨਤੀ ਹੈ ਵੀ ਜਿਹੜੇ ਮਾੜੇ ਅਨਸਰ ਨੇ, ਇਹਨਾਂ ਦੇ ਸਹਿਯੋਗ ਬਿਨਾਂ ਕੁਛ ਵੀ ਜਿਹੜਾ ਸੰਭਵ ਨਹੀਂ ਹੋ ਸਕਦਾ, ਜਿੰਨਾ ਚਿਰ ਪਬਲਿਕ ਦਾ ਸਾਥ ਨਾ ਹੋਵੇ। ਜਿਸ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਵਿੱਚ ਕਿੱਡੀ ਵੱਡੀ ਵਾਰਦਾਤ ਹੋਈ ਸੀ ਬੱਚਾ ਅਗਵਾ ਕਰਕੇ, ਉਹਦੇ ਵਿੱਚ ਸ਼੍ਰੀਮਤੀ ਜੋਤੀ ਯਾਦਵ ਜੀ ਨੇ ਦਿਸ਼ਾ ਨਿਰਦੇਸ਼ ਹੇਠ ਸਾਰੀ ਖੰਨਾ ਪੁਲਿਸ ਨੇ ਟੀਮ ਵਰਕ ਹੋ ਕੇ ਇੱਕ ਟੀਮ ਵਿੱਚ ਕੰਮ ਕੀਤਾ ਅਤੇ ਉਹਦੀ ਸਫਲਤਾ ਸਿਰਫ 24 ਘੰਟੇ ਵਿੱਚ ਆਪਾਂ ਹਾਸਲ ਕੀਤੀ ਆ। ਉਸ ਆਪਰੇਸ਼ਨ ਵਿੱਚ ਮੈਂ ਵੀ ਸ਼ਾਮਲ ਸੀ ਅਤੇ ਬੱਚਾ ਬਰਾਮਦ ਕਰਾ ਕੇ ਸਹੀ ਅਤੇ ਦਰੁਸਤ ਹਾਲਤ ਵਿੱਚ ਆਪਾਂ ਵਾਰਸਾਂ ਦੇ ਹਵਾਲੇ ਕੀਤੇ ਆ। ਅਤੇ ਪਬਲਿਕ ਦਾ ਹੱਥ ਬੰਨ੍ਹ ਕੇ ਬੇਨਤੀ ਹੈ ਇਹਨਾਂ ਨੂੰ ਵੀ ਜੇ ਕੋਈ ਮਾੜਾ ਅਨਸਰ ਤੁਹਾਡੇ ਆਂਢ ਗੁਆਂਢ ਜਾਂ ਕਿਤੇ ਕਿਰਾਏ 'ਤੇ ਰਹਿ ਰਿਹਾ, ਜਿਹਦੇ ਸੰਬੰਧੀ ਤੁਹਾਨੂੰ ਕੋਈ ਵੀ ਜਾਣਕਾਰੀ ਹੋਵੇ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਵੀ ਸਾਡੇ ਸਹਿਯੋਗ ਦੀ ਬਹੁਤ ਲੋੜ ਆ ਪਬਲਿਕ ਦੇ। ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ।
ਬਿਲਕੁਲ ਸਰ ਦੀ ਗੱਲ ਸਹੀ ਹੈ ਕਿ ਜੇਕਰ ਜਨਤਾ ਨਹੀਂ ਸਹਿਯੋਗ ਕਰੂਗੀ ਤਦ ਤੱਕ ਪੁਲਿਸ ਪ੍ਰਸ਼ਾਸਨ ਕੋਲ ਵੀ ਕੋਈ ਮਿਰਾਕਲ ਸਟਿੱਕ ਨਹੀਂ ਹੈਗੀ ਕਿ ਉਹ ਘੁਮਾਣ ਤਾਂ ਜਾ ਕੇ ਸਿੰਪਲ ਕੋਈ ਨਾ ਕੋਈ ਕ੍ਰਿਮੀਨਲ ਫੜ ਲੈਣ ਜਾਂ ਡਰੱਗ ਤਸਕਰ ਫੜ ਲੈਣ। ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੇ ਜਨਤਾ ਵੈ ਜੀ, ਜਨਤਾ ਜੇਕਰ ਕੋਈ ਵੀ ਤੁਹਾਨੂੰ ਆਪਣੇ ਆਂਢ ਗੁਆਂਢ ਦੇ ਵਿੱਚ, ਆਪਣੇ ਕਿਸੇ ਵੀ ਸੰਬੰਧਾਂ ਦੇ ਵਿੱਚ ਭੋਰਾ ਵੀ ਸ਼ੱਕੀ ਲੱਗਦਾ ਵੈ, ਤਾਂ ਤੁਸੀਂ ਉਸ ਚੀਜ਼ ਨੂੰ ਡਰੋ ਨਾ, ਉਸ ਚੀਜ਼ ਨੂੰ ਨਰਮੀ ਦੇ ਵਿੱਚ ਨਾ ਲਓ ਕਿ ਚਲੋ ਛੱਡੋ ਅਸੀਂ ਕੀ ਲੈਣਾ, ਕਿਉਂਕਿ ਆਪਣਾ ਵੀ ਇਹ ਇੱਕ ਇਖਲਾਕੀ ਫਰਜ਼ ਬਣਦਾ ਵੈ ਕਿ ਆਪਾਂ ਵੀ ਆਪਣੇ ਪੁਲਿਸ ਪ੍ਰਸ਼ਾਸਨ ਤੇ ਸਰਕਾਰਾਂ ਦਾ ਸਹਿਯੋਗ ਕਰੀਏ ਤਾਂ ਕਿ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਨੱਥ ਪਾ ਸਕੇ। ਸਰ ਆਪਾਂ ਦੇਖਿਆ ਵਾ ਕਿ ਖੰਨੇ ਦੇ ਵਿੱਚ ਲਾ ਲਈਏ ਸਰ, ਸਨੈਚਿੰਗ ਹੋ ਗਈ, ਇਹਦੀਆਂ ਬੜੀਆਂ ਵਾਰਦਾਤਾਂ ਵੱਧ ਗਈਆਂ। ਆਮ ਬਜ਼ੁਰਗ ਬੰਦੇ ਨੇ sir late night after 7 PM ਜੇਕਰ ਕਹੀਏ ਤਾਂ ਵਿਚਾਰੇ ਸੈਰ ਤੇ ਨਹੀਂ ਜਾ ਸਕਦੇ, ਨੌਜਵਾਨ ਵੀ ਨਹੀਂ ਜਾ ਸਕਦੇ। ਕੁਝ ਸਰ ਅਜਿਹੇ ਹੌਟ ਸਪੌਟ ਏਰੀਆਜ਼ ਬਣ ਚੁੱਕੇ ਨੇ ਕਿ ਪੁਲਿਸ ਪ੍ਰਸ਼ਾਸਨ ਨੇ ਸਰ ਅਜਿਹੇ ਹੌਟ ਸਪੌਟ ਏਰੀਆ ਨੂੰ ਸ਼ਾਰਟ ਲਿਸਟ ਕਰ ਦਿੱਤਾ ਵਾ ਤੇ ਇਹਨਾਂ ਤੇ ਕਾਰਵਾਈ ਬਹੁਤ ਜਲਦ ਹੋਣ ਜਾ ਰਹੀ ਹੈ।
ਜਿਹੜੇ ਆਹਲੂਵਾਲੀਆ ਸਾਹਿਬ ਇਹ ਇਸ ਤਰ੍ਹਾਂ ਦੇ ਇਨਸਾਨ ਨੇ, ਕੋਈ ਸਨੈਚਿੰਗ ਕਰਦਾ ਜਾਂ ਕੋਈ ਮੋਟਰਸਾਈਕਲ ਚੋਰੀ ਕਰਦੇ ਆ, ਜ਼ਿਆਦਾਤਰ ਸ਼ਹਿਰ ਦੀ ਜਿਹੜੀ ਹੈ ਇਹੀ ਕੰਪਲੇਂਟ ਜ਼ਿਆਦਾ ਹੁੰਦੀਆਂ ਵੀ ਮੋਟਰਸਾਈਕਲ ਚੋਰੀ ਹੋ ਰਿਹਾ, ਐਕਟਿਵਾ ਚੋਰੀ ਹੋ ਗਈ ਜੀ ਅਤੇ ਜਾਂ ਸਨੈਚਿੰਗ ਹੋ ਗਈ। ਇਹਨਾਂ ਨੂੰ ਕ੍ਰਾਈਮ ਤਾਂ ਚਲੋ ਹੋ ਸਕਦਾ ਪਰ ਇਹਨੂੰ ਕੋਈ ਰੋਕ ਨਹੀਂ ਸਕਦਾ, ਪਰ ਆਪਾਂ ਇਹਨਾਂ ਨੂੰ ਨੱਥ ਤਾਂ ਪਾ ਸਕਦੇ ਹਾਂ। ਉਹ ਜਿਸ ਵੀ ਲੜੀ ਦੇ ਤਹਿਤ ਜਿਵੇਂ ਵੀ ਹੋਊਗਾ, ਅਸੀਂ ਉਹਨੂੰ ਟੈਕਨੀਕਲ ਮਦਦ ਲਵਾਂਗੇ ਅਤੇ ਸਪੈਸ਼ਲ ਸੈੱਲਾਂ ਦੀ ਮਦਦ ਲੈ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਆਪਣਾ ਕ੍ਰਾਈਮ ਹੋਣ ਨਹੀਂ ਦੇਣਾ। ਜੇ ਇੱਕ ਪਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਅਸੀਂ ਉਹਨੂੰ ਜਲਦੀ ਤੋਂ ਜਲਦੀ ਕਵਰ ਅਪ ਕਰਾਂਗੇ।
ਬਹੁਤ ਵਧੀਆ ਸਰ ਦੀ ਗੱਲ ਹੈ ਕਿ ਜੇਕਰ ਕ੍ਰਾਈਮ, ਦੇਖੋ ਕ੍ਰਾਈਮ ਕਦੇ ਵੀ ਖਤਮ ਨਹੀਂ ਹੋ ਸਕਦਾ, ਇਹ ਤਾਂ ਆਪਾਂ ਵੀ ਜਾਣਦੇ ਹਾਂ। ਮੁੱਦੇ ਕਦੇ ਖਤਮ ਨਹੀਂ ਹੁੰਦੇ, ਮੁਸ਼ਕਲਾਤਾਂ ਕਦੇ ਖਤਮ ਨਹੀਂ ਹੁੰਦੀਆਂ, ਕਿਉਂਕਿ ਇਹ ਚੀਜ਼ਾਂ ਪੈਰਲਲ ਚੱਲੀਆਂ ਆ ਰਹੀਆਂ ਨੇ। ਬਟ ਪੁਲਿਸ ਪ੍ਰਸ਼ਾਸਨ ਦਾ ਜੋ ਰੋਲ ਹੈ, ਜੋ ਸਾਡੇ ਅਫਸਰ ਸਾਹਿਬਾਨਾਂ ਦਾ ਰੋਲ ਹੈ, ਉਹ ਹੈ ਕਿ ਇਹਨਾਂ ਨੂੰ ਠੱਲ ਪਾਉਣ ਦਾ, ਇਹ ਅਜਿਹੇ ਮੁਜਰਮਾਂ ਨੂੰ ਅਜਿਹੀ ਸਜ਼ਾ ਦੇ ਕੇ ਇੱਕ ਅਜਿਹੀ ਉਦਾਹਰਣ ਕ੍ਰੀਏਟ ਕਰਨ ਦਾ ਕਿ ਭਵਿੱਖ ਦੇ ਵਿੱਚ ਉਹ ਕੁਝ ਅਜਿਹਾ ਮਾੜਾ ਕੰਮ ਨਾ ਕਰ ਸਕੇ। ਸਰ ਤੁਹਾਡਾ ਸਮਾਂ ਬਹੁਤ ਕੀਮਤੀ ਹੈ। ਲਾਸਟ ਦੇ ਵਿੱਚ ਸਰ ਆਪਾਂ ਸ਼ਹਿਰ ਨੂੰ ਵੀ ਮੈਸੇਜ ਦਿੱਤਾ, ਸੁਸਾਇਟੀ ਨੂੰ, ਸਰ ਆਪਣਾ ਸਮਾਜ ਆਪਾਂ ਸਾਰੇ ਜਾਣਦੇ ਇੱਕ ਭਾਈਚਾਰਕ ਸਾਂਝ ਕਰਕੇ ਵਿੱਚ ਅਜਿਹੇ ਵੀ ਕੁਝ ਅਨਸਰ ਆ ਜਾਂਦੇ ਨੇ ਜਿਹੜੇ ਕਿ ਕਿਤੇ ਨਾ ਕਿਤੇ ਆ ਕੇ ਸ਼ਹਿਰ ਦਾ ਮਾਹੌਲ ਆ ਜਿਹੜਾ ਖਰਾਬ ਕਰਦੇ ਨੇ, ਤਾਂ ਸਰ ਉਹਨਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਨਿਵਾਸੀਆਂ ਨੂੰ ਸਰ ਇਹੀ ਬੇਨਤੀ ਹੈ ਵੀ ਜਿਹੜੇ ਬੰਦੇ ਆਪਾਂ ਜ਼ਿਆਦਾਤਰ ਕਿਰਾਏ ਪਰ ਰੱਖਦੇ ਹਾਂ, ਉਹਨਾਂ ਦਾ ਅੰਦਰਾਜ ਥਾਣਾ ਮੁਤੱਲਕਾ ਥਾਣਾ ਜੋ ਵੀ ਬਣਦਾ ਉਹਦੇ ਵਿੱਚ ਇੰਦਰਾਜ ਕਰਾਉਣ ਅਤੇ ਉਹਦਾ ਜਿਹੜਾ ਆਧਾਰ ਕਾਰਡ ਅਤੇ ਉਹਦੀ ਫੋਟੋਆਂ ਵਗੈਰਾ ਆਪਣੇ ਪਾਸ ਰੱਖਣ, ਸਾਨੂੰ ਪ੍ਰੋਵਾਈਡ ਕਰਾਉਣ, ਅਸੀਂ ਇਹਨਾਂ ਦੀ ਬੈਕਗਰਾਊਂਡ ਇਨਕੁਆਇਰੀ ਕਰ ਸਕੀਏ ਵੀ ਇਹ ਬੰਦਾ ਪਿੱਛੋਂ ਕਿਹਦੀ ਬੈਕਗਰਾਊਂਡ ਕੀ ਹੈ। ਜਿਸ ਤਰ੍ਹਾਂ ਸਰ ਹੁਣ ਉੱਧਰ ਯੂਪੀ ਦੇ ਵਿੱਚ ਕੰਟਰੋਲ ਨੂੰ ਨੱਥ ਪਈ ਹੈ, ਸਾਡੀ ਦਿਲੋਂ ਤਮੰਨਾ ਵੀ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਵੇ।
ਬਿਲਕੁਲ ਸਹੀ ਗੱਲ ਸਰ ਨੇ ਕਹੀ ਹੈ ਕਿ ਜੇਕਰ ਆਪਾਂ ਲੋਕ ਕਿਰਾਏ 'ਤੇ ਰੱਖਦੇ ਹਾਂ, ਥੋੜ੍ਹੇ ਜਿਹੇ ਕਿਰਾਏ ਦੇ ਲਾਲਚ ਦੇ ਪਿੱਛੇ ਆਪਾਂ ਲੋਕ ਇਹ ਨਾ ਦੇਖੀਏ ਕਿ ਉਹ ਕੌਣ ਹੈ। ਕੱਲ੍ਹ ਨੂੰ ਹੋ ਸਕਦਾ ਵਾ ਉਹ ਕੋਈ ਹਿਸਟਰੀ ਸ਼ੀਟਰ ਹੋਵੇ, ਉਹ ਕੋਈ ਕ੍ਰਿਮੀਨਲ ਹੋਵੇ ਜਾਂ ਕਿਸੇ ਸਟੇਟ ਦੇ ਵਿੱਚ ਬਹੁਤ ਵੱਡਾ ਕਰ ਆ ਕੇ ਪੰਜਾਬ ਦੇ ਵਿੱਚ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਘਟਨਾ ਜਾਂ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਹੋਵੇ। ਤਾਂ ਕਰਕੇ ਕਿਰਪਾ ਕਰਕੇ ਇਸ ਚੀਜ਼ਾਂ 'ਚ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੋ। ਉਹਨਾਂ ਦੀ ਜੋ ਬਣਦੀ ਫੋਰਮੈਲਿਟੀ ਹੈ, ਆਧਾਰ ਕਾਰਡ ਹੈ, ਜੋ ਵੀ ABCD ਹੈ, ਜਿਵੇਂ ਸਾਡੇ SHO ਸਾਹਿਬ ਨੇ ਦੱਸਿਆ ਵੀ ਇਹ ਚੀਜ਼ਾਂ ਨੂੰ ਫੋਲੋ ਕਰੋ ਤਾਂ ਕਿ ਆਪਾਂ ਲੋਕ ਵੀ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਜਿਹੜਾ ਫਰਜ਼ ਹੈ ਨਿਭਾ ਸਕੀਏ ਤੇ ਆਪਣੇ ਸ਼ਹਿਰ ਨੂੰ, ਆਪਣੇ ਸਮਾਜ ਨੂੰ ਬਿਲਕੁਲ ਸਹੀ ਤੇ ਸੁਚਾਰੂ ਢੰਗ ਨਾਲ ਚਲਾਉਣ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਕਰ ਸਕੀਏ। Thank you sir, thank you very much.
Thank you sir ਮੇਰੇ ਵੱਲੋਂ।